ਸਤਿ ਸ਼੍ਰੀ ਅਕਾਲ ਜੀ, welcome to my channel Zeniez Food For Foodies. ਅੱਜ ਮੈਂ ਇੱਕ ਸਨੈਕ ਦੀ ਰੈਸਪੀ ਲੈ ਕੇ ਆਈ ਹਾਂ ਤੁਹਾਡੇ ਰੂਬਰੂ। ਐਕਚੁਅਲੀ ਮੈਨੂੰ ਵੀ ਨਹੀਂ ਪਤਾ ਕਿ ਉਹਨੂੰ ਮੈਂ ਨਾਮ ਕੀ ਦੇਵਾਂ, ਕਿਉਂਕਿ ਉਹ ਕੁਛ ਚਾਈਨੀਜ਼ ਹੈ, ਕੁਛ Indian version mix and match ਕਰਕੇ। ਐਕਚੁਅਲੀ ਮੇਰੀ ਡਾਟਰ ਇਨ ਲਾਅ ਦਾ ਬਰਥਡੇ ਹੈ, ਸਪੈਸ਼ਲੀ ਫॉर ਹਰ ਇਹ ਮੈਂ ਸਨੈਕ ਰੈਡੀ ਕਰਨ ਜਾ ਰਹੀ ਹਾਂ, ਬਣਾਉਣੀ ਹੈ। ਦੇਖੋ ਕੀ ਬਣਦਾ ਹੈ। ਆਓ ਸਟਾਰਟ ਕਰੀਏ। ਸੋ ਆਓ ਜੀ, ਪਹਿਲਾਂ ਇਨਗਰੀਡੀਐਂਟਸ ਦੇਖ ਲੈਂਦੇ ਹਾਂ ਮੈਂ ਕੀ ਕੀ ਲਏ ਨੇ। 1 ਕੱਪ ਮੇਰੇ ਕੋਲੇ ਮੈਦਾ ਹੈ ਜੀ, ਰਿਫਾਈਨਡ ਫਲੋਰ। ਸਬਜ਼ੀਆਂ, ਕਿਉਂਕਿ ਮੈਂ ਥੋੜਾ ਜਿਹਾ ਚਾਈਨੀਜ਼ ਦਾ ਟੱਚ ਦੇਣਾ ਚਾਹੁੰਦੀ ਸੀ, ਗਾਜਰ ਹੈ, ਕੈਪਸੀਕਮ ਹੈ, ਪੱਤਾ ਗੋਭੀ ਹੈ, ਪਿਆਜ਼ ਨੇ, ਕੁਛ ਬੋਇਲਡ ਨੂਡਲਸ ਨੇ। ਐਂਡ ਮੈਨੂੰ ਡੋ ਬਣਾਉਣ ਵਾਸਤੇ ਥੋੜਾ ਜਿਹਾ ਯੈਲੋ ਬਟਰ ਚਾਹੀਦਾ ਸੀ, ਉਹ ਹੈ, ਥੋੜਾ ਜਿਹਾ ਪੀਜ਼ਾ ਚੀਜ਼ ਵੀ ਹੈ, ਥੋੜਾ ਮਿਲਕ ਹੈ। ਦੇਖਦੇ ਹਾਂ ਮੈਂ ਇਹਦੀ ਅਸੈਂਬਲਿੰਗ ਕਿਵੇਂ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ ਸਬਜ਼ੀਆਂ ਬਣਨ ਵਾਸਤੇ ਰੱਖੂੰਗੀ, ਸੌਸਸ ਵਗੈਰਾ ਦੇ ਨਾਲ ਰੈਡੀ ਕਰਦੇ ਹਾਂ। ਆਓ ਚਲੀਏ। ਸੋ ਸਭ ਤੋਂ ਪਹਿਲਾਂ ਜੀ ਮੈਂ ਥੋੜਾ ਜਿਹਾ ਓਲਿਵ ਆਇਲ ਲੈ ਰਹੀ ਹਾਂ ਸਬਜ਼ੀਆਂ ਕੁੱਕ ਕਰਨ ਵਾਸਤੇ, ਔਰ ਪਹਿਲਾਂ ਪਿਆਜ਼ ਸਲਾਈਟ ਜਿਹਾ ਕਲਰ ਇਹਦਾ ਚੇਂਜ ਕਰਾਂਗੇ। ਆਪਾਂ ਨੂੰ ਕੋਈ ਬਹੁਤ ਜ਼ਿਆਦਾ ਡਾਰਕ ਬਰਾਊਨ ਨਹੀਂ ਚਾਹੀਦੇ, ਇਹ ਹਲਕਾ ਜਿਹਾ ਕਲਰ ਚੇਂਜ ਕਰਾਂਗੇ। ਸੋ ਬਸ ਜਿੰਨੇ ਕੁ ਪਿਆਜ਼ ਆਪਾਂ ਨੂੰ ਕੁੱਕਡ ਚਾਹੀਦੇ ਨੇ, ਉਹ ਹੋ ਚੁੱਕੇ ਨੇ ਜੀ। ਸਭ ਤੋਂ ਪਹਿਲਾਂ ਇਹਨਾਂ 'ਚ ਮੈਂ ਜੋ ਨਮਕ, ਹਲਕਾ ਜਿਹਾ ਨਮਕ ਐਡ ਕਰੂੰਗੀ, ਥੋੜਾ ਜਿਹਾ ਰੈੱਡ ਚਿਲੀ ਪਾਊਡਰ, ਮਿਰਚ, ਔਰ ਕਿਉਂਕਿ ਇਹਦੇ 'ਚ ਆਪਾਂ ਚਾਈਨੀਜ਼ ਫਲੇਵਰ ਦੇਣਾ ਚਾਹੁੰਦੇ ਹਾਂ ਤਾਂ ਕੋਈ ਧਨੀਆ ਪਾਊਡਰ ਜਾਂ ਜੀਰਾ ਪਾਊਡਰ ਜਾਂ ਹੋਰ ਸਪਾਈਸਸ ਮੈਂ ਨਹੀਂ ਲੈ ਰਹੀ। ਹੁਣ ਇਸ 'ਚ ਆਪਾਂ ਸਾਰੀਆਂ ਵੈਜੀਟੇਬਲਸ, ਇਹ ਸੈਮੀ ਕੁਕਡ ਹੀ ਚਾਹੀਦੀਆਂ, ਆਪਾਂ ਨੂੰ ਜ਼ਿਆਦਾ ਕੁਕਡ ਨਹੀਂ ਚਾਹੀਦੀਆਂ, ਕਿਉਂਕਿ ਹਲਕਾ ਜਿਹਾ ਕਰੰਚ ਸਬਜ਼ੀਆਂ ਚੰਗਾ ਲੱਗਦਾ ਹੈ। ਹੁਣ ਆਪਾਂ ਗ੍ਰਾਈਂਡਰ ਵਿੱਚ ਬਲੈਂਡਰ ਲੈ ਲਓ, ਉਹਦੇ ਵਿੱਚ ਆਪਾਂ ਜੋ ਵੀ ਪੀਜ਼ਾ ਚੀਜ਼ ਐਂਡ ਪਨੀਰ ਔਰ ਥੋੜਾ ਜਿਹਾ ਦੁੱਧ ਐਂਡ ਐਵਰੀਥਿੰਗ, ਉਹ ਜੋ ਵੀ ਸਾਰੇ ਇੰਗਰੀਡੀਐਂਟਸ ਹੈ, ਉਹਨਾਂ ਨੂੰ ਆਪਾਂ ਪਾ ਕੇ ਇੱਕ ਸਮੂਥ ਜਿਹਾ ਬੈਟਰ ਰੈਡੀ ਕਰਨਾ ਹੈ, ਜਿਸ ਨਾਲ ਕਿ ਜਿਹੜਾ ਆਪਣਾ ਆਟਾ ਹੈ, ਜੋ ਆਪਾਂ ਡੋ ਤਿਆਰ ਕਰਨਾ ਹੈ, ਇੱਕ ਸੌਫਟ ਜਿਹਾ ਡੋ ਰੈਡੀ ਹੋ ਜਾਵੇ। ਆ ਮੈਂ ਸਾਲਟਡ ਬਟਰ ਵੀ ਪਾਤਾ ਹੈ।
ਸਬਜ਼ੀਆਂ ਆਪਣੀਆਂ ਕੁੱਕ ਹੋ ਗਈਆਂ ਨੇ ਜੀ। ਇਸ ਵਿੱਚ ਤੁਸੀਂ ਨੋਟਿਸ ਕੀਤਾ ਹੋਣਾ ਕਿ ਮੈਂ ਹਲਦੀ ਬਿਲਕੁਲ ਨਹੀਂ ਪਾਈ, ਕਿਉਂਕਿ ਸੌਸਸ ਪੈਣੀਆਂ ਨੇ ਔਰ ਉਹਨਾਂ ਦਾ ਕਲਰ ਹੀ ਅੱਛਾ ਲੱਗਦਾ ਇਹਦੇ 'ਚ। ਸੋ ਸਭ ਤੋਂ ਪਹਿਲਾਂ ਮੈਂ ਨੂਡਲਸ ਐਡ ਕਰਨ ਲੱਗੀ ਹਾਂ, ਜਿਨ੍ਹਾਂ ਨੂੰ ਕਿ ਮੈਂ ਪਹਿਲਾਂ ਹੀ ਬੋਇਲ ਕਰ ਲਿਆ ਸੀ ਔਰ ਹਲਕਾ ਜਿਹਾ ਆਇਲ ਲਾ ਲਿਆ ਸੀ, ਜਿਸ ਨਾਲ ਕਿ ਇਹਨੇ ਥੋੜਾ ਜਿਹਾ ਇਹਨਾਂ ਦਾ ਫਲੇਵਰ ਕਹਿ ਲਓ ਖਿੜ ਜਾਂਦੀਆਂ ਨੇ, ਥੋੜੀਆਂ ਅੱਡ ਅੱਡ ਹੋ ਜਾਂਦੀਆਂ ਨੇ। ਤੇ ਹੁਣ ਇਸ 'ਚ ਟੋਮੈਟੋ ਸੌਸ, ਥੋੜੀ ਜਿਹੀ ਸੋਇਆ ਸੌਸ, ਤਾਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ ਸੋਹਣਾ ਜਿਹਾ ਕਲਰ ਇਹਨਾਂ ਦਾ ਆ ਗਿਆ। ਸੋਇਆ ਸੌਸ ਮੈਂ ਹਲਕੀ ਜਿਹੀ ਹੋਰ ਪਾਉਂਗੀ, ਮੈਨੂੰ ਥੋੜੀ ਘੱਟ ਲੱਗ ਰਹੀ ਹੈ। ਬਹੁਤ ਫਲੋਈ ਹੁੰਦੀ ਹੈ, ਇਸ ਕਰਕੇ ਥੋੜੀ ਧਿਆਨ ਨਾਲ ਪਾਉਣੀ ਪੈਂਦੀ ਹੈ ਇਹ। ਸੋ ਪਰਫੈਕਟ ਜੀ, ਬਿਲਕੁਲ ਆਹੀ ਕਲਰ, ਆਹੀ ਲੁੱਕ ਚਾਹੀਦੀ ਆਪਾਂ ਨੂੰ। ਤੇ ਆਓ ਹੁਣ ਆਪਣਾ ਉਹ ਬੈਟਰ ਮਿਕਸਚਰ ਤਿਆਰ ਹੈ ਤੇ ਆਪਾਂ ਪਹਿਲਾਂ ਆਟਾ ਗੁੰਨਦੇ ਹਾਂ। ਆਹ ਆਪਣੇ ਕੋਲ ਮੈਦਾ ਹੈ ਜੀ, 1 ਕੱਪ ਮੈਦਾ, ਔਰ ਇਸ 'ਚ ਆਪਾਂ ਜੋ ਇਹ ਮਿਕਸਚਰ ਰੈਡੀ ਕੀਤਾ ਹੈ ਉਹ ਐਡ ਕਰਨ ਲੱਗੇ। ਮੈਂ ਥੋੜਾ ਥੋੜਾ ਐਡ ਕਰੂੰਗੀ ਕਿਉਂਕਿ ਜ਼ਿਆਦਾ ਵੀ ਨਾ ਹੋ ਜਾਵੇ ਇਹ, ਫਿਰ ਬਹੁਤ ਲੂਜ਼ ਕੰਸਿਸਟੈਂਸੀ ਆਪਾਂ ਨੂੰ ਨਹੀਂ ਚਾਹੀਦੀ। ਹਲਕਾ ਜਿਹਾ ਇਹਦੇ 'ਚ ਨਮਕ ਐਡ ਕਰੂੰਗੀ ਤਾਂ ਕਿ ਬਾਹਰੋਂ ਫਿੱਕਾ ਨਾ ਲੱਗੇ। ਬਹੁਤ ਜ਼ਿਆਦਾ ਨਮਕ ਆਪਾਂ ਨੂੰ ਨਹੀਂ ਚਾਹੀਦਾ ਕਿਉਂਕਿ ਯੈਲੋ ਬਟਰ ਵੀ ਥੋੜਾ ਸਾਲਟਡ ਹੀ ਹੈ। ਆਓ ਇਸ ਨੂੰ ਹੁਣ ਆਪਾਂ ਗੁੰਨਦੇ ਹਾਂ। ਸੋ ਆਹ ਆਪਾਂ ਮਿਕਸ ਕਰ ਲਿਆ ਇਹਦੇ ਵਿੱਚ, ਪਰ ਮੈਨੂੰ ਲੱਗਦਾ ਕਿ ਸਾਰਾ ਪੈ ਹੀ ਜਾਏਗਾ ਜੀ। ਇਸ ਨੂੰ ਹੁਣ ਆਪਾਂ ਥੋੜਾ ਥੋੜਾ ਦੁੱਧ ਪਾ ਕੇ ਤੇ ਨਾਰਮਲ ਡੋ ਵਾਂਗੂ ਗੁੰਨ ਲੈਣਾ। ਜ਼ਿਆਦਾ ਦੁੱਧ ਨਹੀਂ ਲੱਗੇਗਾ ਕਿਉਂਕਿ ਪਹਿਲਾਂ ਹੀ ਇਹਦੇ ਵਿੱਚ ਜੋ ਮਿਕਸਚਰ ਹੈ ਉਹਦੇ ਵਿੱਚ ਲਿਕੁਇਡ ਕੰਟੈਂਟ ਬਹੁਤ ਜ਼ਿਆਦਾ ਹੈ। ਤੁਸੀਂ ਦੇਖ ਰਹੇ ਹੋ ਵੈਸੇ ਹੀ ਗੁੰਜ ਰਿਹਾ। ਜਿੰਨੀ ਕੁ ਆਪਾਂ ਨੂੰ ਰਿਕੁਆਇਰਮੈਂਟ ਹੋਈ ਓਨਾ ਕੁ ਦੁੱਧ ਆਪਾਂ ਲਵਾਂਗੇ। ਥੋੜਾ ਜਿਹਾ ਦੁੱਧ ਐਡ ਕਰਾਂਗੇ।
ਸੋ ਆਪਣਾ ਡੋ ਬਿਲਕੁਲ ਰੈਡੀ ਹੈ ਜੀ। ਇਸ ਨੂੰ ਥੋੜੀ ਦੇਰ ਆਪਾਂ ਰੈਸਟ ਕਰਨ ਲਈ ਰੱਖਾਂ। ਆਪਣਾ ਜੋ ਡੋ ਹੈ ਜੀ, ਨਾ ਜ਼ਿਆਦਾ ਹਾਰਡ ਨਾ ਜ਼ਿਆਦਾ ਸੌਫਟ, ਇੱਕ ਨਾਰਮਲ ਡੋ ਵਾਂਗੂ ਰੈਡੀ ਹੈ।
ਹੁਣ ਆਪਾਂ ਤੇਲ ਪਹਿਲਾਂ ਗਰਮ ਹੋਣਾ ਰੱਖਾਂਗੇ, ਕਿਉਂਕਿ ਇਸ ਨੂੰ ਪਹਿਲਾਂ ਇੱਕ ਤਰ੍ਹਾਂ ਪੂਰੇ ਤਰੀਕੇ ਨਾਲ ਗਰਮ ਕਰਕੇ ਫਿਰ ਨਾਰਮਲ ਟੈਂਪਰੇਚਰ ਤੇ ਆਪਾਂ ਇਹਨੂੰ ਲੈ ਕੇ ਆਉਣਾ ਤਾਂ ਕਿ ਆਪਣਾ ਸਨੈਕ ਚੰਗੇ ਤਰੀਕੇ ਨਾਲ ਅੰਦਰੋਂ ਵੀ ਬਾਹਰੋਂ ਪੱਕ ਜਾਵੇ। ਤੇ ਜਿੰਨੀ ਦੇਰ ਤੱਕ ਇਹ ਤੇਲ ਗਰਮ ਹੁੰਦਾ ਹੈ, ਉਧਰ ਆਪਣੀ ਸਟਫਿੰਗ ਬਿਲਕੁਲ ਰੈਡੀ ਹੋ ਚੁੱਕੀ ਹੈ, ਡੋ ਰੈਡੀ ਹੋ ਚੁੱਕਿਆ ਹੈ ਤੇ ਆਓ ਆਪਾਂ ਸਟਫਿੰਗ ਕਰੀਏ।
ਸੋ ਇਸ ਨੂੰ ਹੁਣ ਆਪਾਂ ਜੀ ਥੋੜਾ ਮੈਂ ਮਸਲ ਮਸਲ ਕੇ ਥੋੜਾ ਇਲੋਂਗੇਟ ਕਰ ਰਹੀ ਹਾਂ, ਲੰਬਾ ਜਿਹਾ ਕਰ ਰਹੀ ਹਾਂ ਔਰ ਇਹਨੂੰ ਪਾਰਟਸ ਵਿੱਚ ਡਿਵਾਈਡ ਕਰਾਂਗੇ। ਐਕਚੁਅਲੀ ਸੱਚ ਜਾਣਿਓ, ਮੈਨੂੰ ਵੀ ਨਹੀਂ ਪਤਾ ਕਿ ਮੈਂ ਕੀ ਕਰਨਾ, ਕਿਸ ਤਰ੍ਹਾਂ ਕਰਨਾ। Hope so, wish me luck ਕਿ ਸਭ ਕੁਝ ਠੀਕ ਬਣੇ। ਤੋ ਇਸ ਤਰ੍ਹਾਂ ਮੈਂ ਇਹਨੂੰ ਪਹਿਲਾਂ ਦੋ ਪਾਰਟਸ ਵਿੱਚ ਡਿਵਾਈਡ ਕਰ ਲਿਆ ਔਰ ਫਰਦਰ ਥੋੜੇ ਲੰਬੇ ਪੀਸਸ ਮੈਨੂੰ ਚਾਹੀਦੇ ਨੇ। ਇਸੇ ਤਰ੍ਹਾਂ ਮੈਂ ਦੂਸਰੇ ਪਾਰਟ ਨੂੰ ਵੀ ਡਿਵਾਈਡ ਕਰ ਦਿੰਨੀ ਹਾਂ। Let's hope everything, ਸਭ ਕੁਝ ਠੀਕ ਹੁੰਦਾ ਹੈ। ਤਾਂ ਆਓ ਜੀ, ਵੇਲ ਕੇ ਸਟਫਿੰਗ ਕਰਦੇ ਹਾਂ। ਕੋਈ 7, 8 ਜਾਂ 9 ਪੋਰਸ਼ਨਸ ਵਿੱਚ ਡਿਵਾਈਡ ਕਰ ਲਿਆ ਜੀ। ਹੁਣ ਇਹਨੂੰ ਵਾਰੀ-ਵਾਰੀ ਵੇਲ ਕੇ ਔਰ ਇਸੇ ਸ਼ੇਪ 'ਚ ਹੀ ਮੈਨੂੰ ਪਸੰਦ ਆ ਰਿਹਾ, ਇਸੇ ਸ਼ੇਪ 'ਚ ਹੀ ਆਪਾਂ ਇਹਨੂੰ ਰੋਲ ਕਰਕੇ ਫਰਾਈ ਕਰਾਂਗੇ। ਥੋੜਾ ਜਿਹਾ ਮੈਂ ਸਕੁਅਰ ਸ਼ੇਪ 'ਚ ਇਹਨੂੰ ਵੇਲੂੰਗੀ। ਤੇ ਇਸ ਤੇ ਹੁਣ ਵੈਜੀਟੇਬਲਸ ਲਾਉਣ ਤੋਂ ਪਹਿਲਾਂ ਮੈਂ ਸਲਾਈਟ ਜਿਹੀ ਪੀਜ਼ਾ ਸੌਸ ਇਹਦੇ ਤੇ ਸਪਰੈਡ ਕਰੂੰਗੀ। ਫਲੇਵਰ ਅੱਛਾ ਆਉਂਦਾ ਹੈ, ਵਧੀਆ ਆਉਂਦਾ ਹੈ ਤੇ ਐਕਸਪੈਰੀਮੈਂਟ ਹੈ, ਦੇਖਦੇ ਹਾਂ। ਇਸ ਵਿੱਚ ਹਲਕਾ ਜਿਹਾ, ਕਿਉਂਕਿ ਨਿਕਲਣਾ ਵੀ ਨਹੀਂ ਚਾਹੀਦਾ, ਬਹੁਤ ਜ਼ਿਆਦਾ ਸਟਫਿੰਗ ਮੈਂ ਨਹੀਂ ਕਰੂੰਗੀ, ਬਸ ਇੰਨਾ ਕੋਈ ਫਲੇਵਰ ਵੀ ਆਵੇ ਔਰ ਬਾਹਰ ਵੀ ਨਾ ਨਿਕਲੇ।
ਸੋ ਆ ਸ਼ੇਪ ਜੋ ਆਪਣਾ ਰੈਡੀ ਹੋ ਗਿਆ ਜੀ, ਪਰ ਮੈਂ ਦੇਖ ਰਹੀ ਹਾਂ ਕਿ ਇਹਦੇ ਵਿੱਚ ਜੁਆਇੰਟਸ ਹੈ, ਤਾਂ ਹਲਕੀ ਜਿਹੀ ਮੈਂ ਆ ਮੈਦੇ ਦੀ ਇੱਕ ਸਲਰੀ ਰੈਡੀ ਕੀਤੀ ਹੈ, ਮੈਦੇ ਤੇ ਪਾਣੀ ਦਾ ਘੋਲ ਜਿਹਾ ਬਣਾਇਆ, ਉਹ ਹਲਕਾ ਹਲਕਾ ਮੈਂ ਵਿੱਚ ਇਹਦੇ ਲਾ ਦੂੰਗੀ ਤਾਂ ਕਿ ਇਹ ਜੋ ਹੈ ਇਹ ਖੁੱਲੇ ਨਾ। ਸੋ ਆ ਸਾਰੀਆਂ ਰੈਡੀ ਨੇ ਜੀ। ਆਪਦੇ ਅਕੋਰਡਿੰਗ ਸ਼ੇਪ ਸੈੱਟ ਕਰ ਲਾਂਗੇ ਆਪਾਂ ਇਹਨਾਂ ਦੇ, ਤੇ ਹਲਕੇ ਗ੍ਰੈਜੂਅਲ ਹੱਥਾਂ ਨਾਲ ਇਹਨਾਂ ਨੂੰ ਆਪਾਂ ਫਰਾਈ ਕਰਨਾ ਹੈ। ਮੈਂ ਬਿਲਕੁਲ ਜਿਵੇਂ ਕਿ ਦੇਸੀ ਰਿਹਾ, ਫਲੈਟ ਤਲੇ ਵਾਲੀ ਕੜਾਹੀ ਹੈ, ਬਹੁਤ ਘੱਟ ਰਿਫਾਈਨਡ ਹੈ, ਬਹੁਤ ਡੀਪ ਵੀ ਨਹੀਂਗਾ, ਸ਼ੈਲੋ ਫਰਾਈਂਗ ਵੀ ਨਹੀਂ, ਪਰ ਬਹੁਤ ਡੀਪ ਫਰਾਈਂਗ ਨਹੀਂ ਹੈਗੀ। ਦੋਨਾਂ ਸਾਈਡਸ ਤੋਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਤੇ ਆ ਤੁਸੀਂ ਦੇਖੋ ਜੀ, ਬਿਲਕੁਲ ਰੈਡੀ ਹੋ ਗਏ ਨੇ, ਹਲਕੇ ਲਾਈਟ ਬਰਾਊਨਿਸ਼ ਕਲਰ ਦੇ, ਬੜਾ ਸੋਹਣਾ ਜਿਹਾ ਕਲਰ ਹੈ। ਇਹ ਸਨੈਕ ਬਣ ਕੇ ਆਪਣਾ ਰੈਡੀ ਹੈ। ਤੇ ਚਲੋ ਆਪਾਂ ਇਹਨੂੰ ਹੁਣ ਪਲੇਟਿੰਗ ਕਰਦੇ ਹਾਂ। ਇਹਨੂੰ ਮੈਂ ਦੋ ਪਾਰਟਸ ਵਿੱਚ ਡਿਵਾਈਡ ਕਰਨ ਲੱਗੀ ਹਾਂ। ਥੋੜਾ ਸਪਰਿੰਗ ਰੋਲ ਦੀ ਸ਼ੇਪ ਆ ਜਾਂਦੀ ਹੈ ਐਂਡ ਥੋੜਾ ਖਾਣਾ ਵੀ ਸੌਖਾ ਲੱਗਦਾ ਹੈ ਔਰ ਵੇਖਣ 'ਚ ਵੀ ਸੋਹਣਾ ਲੱਗਦਾ ਹੈ। ਬਾਕੀ it's up to you, ਇਸੇ ਤਰ੍ਹਾਂ ਹੀ ਤੁਸੀਂ ਲੈਣਾ ਪਸੰਦ ਕਰਦੇ ਹੋ ਤਾਂ ਵੀ। ਔਰ ਮੈਨੂੰ ਲੁੱਕ ਬਹੁਤ ਅੱਛੀ ਲੱਗ ਰਹੀ ਹੈ, ਲੱਗਦਾ ਟੇਸਟ ਵੀ ਬਹੁਤ ਅੱਛਾ ਹੋਊਗਾ। ਸੋ ਟਰਾਈ ਕਰਕੇ ਇਹਦਾ ਨਾਮ ਜ਼ਰੂਰ ਮੈਨੂੰ ਸੁਜੈਸਟ ਕਰਿਓ, ਜੋ ਦੇਖਣ ਚ ਇੰਨਾ ਵਧੀਆ ਸਨੈਕ ਹੈ। ਉਮੀਦ ਕਰਦੀ ਹਾਂ ਜੀ ਕਿ ਅੱਜ ਦੀ ਇਹ ਰੈਸਪੀ, ਜੋ ਵੀ ਸਨੈਕ ਬਣਿਆ, ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ। ਮੈਨੂੰ ਖੁਦ ਨੂੰ ਨਹੀਂ ਪਤਾ ਕਿ ਇਹਨੂੰ ਮੈਂ YouTube ਤੇ ਕੀ ਨਾਮ ਦੇ ਕੇ ਅਪਲੋਡ ਕਰੂੰਗੀ, ਪਰ ਸੋਚਦੇ ਹਾਂ। ਜੇ ਪਸੰਦ ਆਇਆ, ਟਰਾਈ ਜ਼ਰੂਰ ਕਰਿਓ। ਆਪਦੇ ਬਹੁਤ ਕੀਮਤੀ ਵਿਚਾਰ ਮੇਰੇ ਨਾਲ ਆਪਦੇ ਕਮੈਂਟਸ ਰਾਹੀਂ ਸ਼ੇਅਰ ਕਰਿਓ, ਤੇ ਪਸੰਦ ਆਈਆਂ ਮੇਰੀਆਂ ਵੀਡੀਓਜ਼ ਤੁਹਾਨੂੰ ਪਸੰਦ ਆਉਂਦੀਆਂ ਨੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।